ਇੱਕ ਖੰਭ ਜਿਹੜਾ ਸਿਮਰਨ ਰੂਪੀ ਤਿਆਰ ਕਰ ਲੈ, ਦੂਜਾ ਸਤ ਸੰਗਤ ਰੂਪੀ ਬਣਾਉਣਾ ਕਰ। ਇਹ ਦੋ ਖੰਭ ਤੈਨੂੰ ਇਸ ਮਨੁੱਖਾ ਜਨਮ ਦੇ ਵਿੱਚੋਂ ਪਾਰ ਲੈ ਜਾਣਗੇ। ਪਰਮੇਸ਼ਰ ਜਿਹੜਾ ਨਾ, ਉਹ ਮਾਣਕ ਦੀ ਨਿਆਈ ਹੈ, ਰਤਨ ਦੀ ਨਿਆਈ ਹੈ। ਪੜ੍ਹਿਆ ਨਾ, ਰਾਮ ਰਤਨ ਹੀਰੇ ਸੰਗ ਰਾਖ। ਹੁਣ ਅਸੀਂ ਕੀ ਕਰਦੇ ਹਾਂ? ਅਸੀਂ ਬਹੁਤਾ ਧਨ ਇਕੱਤਰ ਕਰਦੇ ਹਾਂ ਕਿ ਸਾਡੇ ਔਖੇ ਵੇਲੇ ਕੰਮ ਆਊ, ਸਾਡੇ ਧੀਆਂ ਪੁੱਤਰਾਂ ਦੇ ਕਾਰਜਾਂ ਵਾਸਤੇ ਕੰਮ ਆਊ। ਹੁਣ ਵੇਖੀਏ, ਜਿਹੜੇ ਬੰਦੇ ਨੇ ਕਰੋੜਾਂ ਰੁਪਈਏ ਕਮਾਏ ਆ ਧੀਆਂ ਪੁੱਤਰਾਂ ਦੇ ਵਾਸਤੇ, ਉਹਨੇ ਆਪਣੀ ਸਾਰੀ ਜ਼ਿੰਦਗੀ ਲਾ ਦਿੱਤੀ ਕਮਾਈ ਦੇ ਉੱਤੇ, ਸਾਰੀ ਜ਼ਿੰਦਗੀ ਕਮਾਈ ਕਰ ਰਿਹਾ, ਇੱਕ ਪੈਸਾ ਪੈਸਾ ਜੋੜ ਕੇ ਧੀਆਂ ਪੁੱਤਰਾਂ ਨੂੰ ਪੜ੍ਹਾਇਆ ਹੈ। ਤੇ ਜਦੋਂ ਕਿਤੇ ਕੋਈ ਥੋੜ੍ਹੀ ਜਿਹੀ ਬਾਤ ਹੋ ਜੇ ਤੇ ਧੀਆਂ ਪੁੱਤਰਾਂ ਨੇ ਕੀ ਕਹਿਣਾ ਹੈ? ਤੂੰ ਸਾਡੇ ਵਾਸਤੇ ਕਰਿਆ ਕੀ? ਇਹ ਸੰਸਾਰ ਦੀ ਬਿਰਤੀ ਹੈ ਕਿ ਜਦੋਂ ਚੰਗਾ ਕਰਮ ਕੋਈ ਕਰ ਰਿਹਾ ਨਾ, ਅਸੀਂ ਉਹਦੇ ਵਿੱਚੋਂ ਨੁਕਸ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਵਿੱਚੋਂ ਨੁਕਸ ਮਿਲੇ ਕੋਈ। ਅਸੀਂ ਉਹਦੇ ਚੰਗੇ ਕਰਮ ਨੂੰ ਨਹੀਂ ਵੇਖਦੇ ਵੀ ਉਹਨੇ ਸਾਡੇ ਵਾਸਤੇ ਕੀ ਕੀਤਾ। ਆਪਣਾ ਘਰ-ਬਾਰ ਛੱਡ ਕੇ ਕਮਾਈਆਂ ਕਰਨ ਜਾਂਦਾ ਹੈ, ਜਾਂ ਕਹਿ ਲਈਏ ਅਸੀਂ ਕਿਸੇ ਬਗਾਨੇ ਨਾਲ ਵੀ ਅਸੀਂ ਬੈਰ ਵਿੱਢ ਲੈਂਦੇ ਹਾਂ। ਉਹਦੇ ਜੀਵਨ ਬਾਰੇ, ਉਹਦੀ ਅਵਸਥਾ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ। ਇਹਦਾ ਕਾਰਨ ਹੈ ਇੱਕ, ਅਸੀਂ ਕਹਿੰਦੇ ਹਾਂ ਵੀ ਅਸੀਂ ਅਖੰਡ ਪਾਠ ਕਰਵਾਇਆ, ਅਸੀਂ ਸਹਿਜ ਪਾਠ ਕਰਵਾਇਆ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਇਹ ਅਸੀਂ ਕਹਿੰਦੇ ਹਾਂ, ਪਰ ਉਹਦੇ ਪਿੱਛੇ ਕਾਰਨ ਵੇਖਿਓ। ਹੁਣ ਇੱਕ ਵਾਰੀ ਇੱਕ ਤਿੰਨ ਜਿਹੜੇ ਆ ਨਾ ਇਨਸਾਨ ਰਾਤ ਨੂੰ ਇੱਕ ਬੇੜੀ ਦੇ ਵਿੱਚ ਚੜ੍ਹ ਗਏ ਤੇ ਪਾਰ ਜਾਣ ਵਾਸਤੇ ਚੱਪੂ ਮਾਰਨ ਲੱਗੇ। ਉਹਨਾਂ ਨੇ ਬੜੇ ਚੱਪੂ ਮਾਰਦੇ ਗਏ, ਸਾਰੀ ਰਾਤ ਲੰਘਦੀ ਗਈ। ਤੇ ਜਦੋਂ ਸਵੇਰੇ ਅੰਮ੍ਰਿਤ ਵੇਲਾ ਹੋਇਆ ਨਾ, ਸਵੇਰ ਦਾ ਪਹਿਰ ਸ਼ੁਰੂ ਹੋਇਆ, ਤੇ ਕੋਈ ਘਰੋਂ ਜੀਵ ਨਿਕਲਿਆ ਤੇ ਜਾ ਕਰਕੇ ਉਹਨੇ ਵੇਖਿਆ ਵੀ ਇਹ ਬੜੇ ਚੱਪੂ ਜ਼ੋਰ ਦੀ ਮਾਰੀ ਜਾਂਦੇ ਆ ਤੇ ਜਾ ਕਿਤੇ ਰਹੇ ਨਹੀਂ। ਤੇ ਉਹਨੇ ਪੁੱਛਿਆ ਉਹਨਾਂ ਨੂੰ, ਕਹਿੰਦੇ ਭਾਈ ਕੀ ਕਰਦੇ ਹੋ? ਕਹਿੰਦੇ ਜੀ ਸਾਰੀ ਰਾਤ ਹੋ ਗਈ, ਅਸੀਂ ਆਹ ਬੇੜੀ ਪਾਰ ਕਰੀ ਜਾਂਦੇ ਹਾਂ, ਨਦੀ ਜਿਹੜੀ ਪਾਰ ਕਰਨੀ ਆ ਨਾ ਬੇੜੀ ਤੇ, ਇਹ ਬੇੜੀ ਸਾਡੀ ਪਾਰ ਨਹੀਂ ਜਾ ਰਹੀ, ਨਦੀ ਜਿਹੜੀ ਆ ਉਹ ਮੁੱਕ ਹੀ ਨਹੀਂ ਰਹੀ। ਤੇ ਉਹ ਇਨਸਾਨ ਨੇ ਫਿਰ ਇੱਕ ਬਾਤ ਕਹੀ ਉਸ ਜੀਵ ਨੇ, ਕਹਿੰਦਾ ਭਾਈ ਐਵੇਂ ਤੁਸੀਂ ਭਾਵੇਂ ਚਾਰ ਰਾਤਾਂ ਹੋਰ ਲੱਗੇ ਰਹੋ, ਪਾਰ ਫੇਰ ਵੀ ਨਹੀਂ ਜਾਂਦੇ। ਤੇ ਪੁੱਛਣ ਲੱਗੇ ਕਿਉਂ? ਕਹਿੰਦਾ ਜਿਹੜਾ ਰੱਸਾ ਸੀ ਨਾ ਉਹ ਤਾਂ ਤੁਸੀਂ ਖੋਲ੍ਹਿਆ ਨਹੀਂ।
ਹੁਣ ਇਹ ਰੱਸੇ ਸਾਡੇ ਤੇ ਕੀ ਲੱਗੇ ਹੋਏ ਆ, ਅਸੀਂ ਪਾਰ ਕਿਉਂ ਨਹੀਂ ਜਾਂਦੇ? ਆ ਜਿਹੜੇ ਅਸੀਂ ਪਿੱਤਰ ਪੂਜਦੇ ਆ, ਅਸੀਂ ਵੱਡ ਵਡੇਰੇ ਪੂਜਦੇ ਆ, ਦੇਵੀ ਦੇਵਤੇ, ਪੀਰ ਫਕੀਰ, ਸਾਧੂਆਂ ਨੂੰ ਅਸੀਂ ਉਹਨਾਂ ਨੂੰ ਪੂਜੀ ਜਾਂਦੇ ਆ। ਫਿਰ ਅਸੀਂ ਅਖੰਡ ਪਾਠ ਕਰਾਉਂਦੇ ਆ, ਸਹਿਜ ਪਾਠ ਕਰਾਉਂਦੇ ਆ, ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਆ, ਅਸੀਂ ਨਾਮ ਜਪਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਮੂਲ ਮੰਤਰ ਹੋਰ ਗੁਰਬਾਣੀ ਜਾਪ ਕਰਦੇ ਆ, ਤੇ ਪਾਰ ਅਸੀਂ ਨਹੀਂ ਜਾਂਦੇ। ਕਿਉਂ? ਕਿਉਂਕਿ ਅਸੀਂ ਵੀ ਉਹ ਔਗਣ ਰੂਪ ਜਾਂ ਕਹਿ ਲਈਏ ਉਹ ਪੂਜਾ ਪਾਠ ਰੂਪੀ ਰੱਸੇ ਦੇ ਨਾਲ ਬੱਝੇ ਹੋਏ ਆ। ਤੇ ਪਾਰ ਕਿਵੇਂ ਜਾਵਾਂਗੇ? ਹੁਣ ਮਨ ਤਾਂ ਸਾਡਾ ਹੈਗਾ ਸਾਡੇ ਪੂਜਾ ਪਾਠ ਦੇ ਵਿੱਚ, ਮੰਗਦੇ ਅਸੀਂ ਮੁਕਤੀ ਆ। ਇਹ ਦੋਨਾਂ ਚੋਂ ਇੱਕ ਮਿਲਣਾ ਹੈ, ਮਗਰਲਾ ਜਿਹੜਾ ਲਾਲਚ ਹੈ ਉਹ ਛੱਡਣਾ ਪੈਣਾ। ਇਹ ਕਾਰਨ ਹੈ ਅਸੀਂ ਇਹਨਾਂ ਬੁਰਿਆਈਆਂ ਦੇ ਵਿੱਚ ਫਸੇ ਹੋਏ ਆ, ਤਾਂ ਸਾਡੇ ਤੋਂ ਪਾਰ ਨਹੀਂ ਜਾਇਆ ਜਾਂਦਾ। ਅਸੀਂ ਪਾਠ ਕਰਾ ਲੈਂਦੇ ਆ, ਪਰ ਮਨ ਸਾਡਾ ਆ ਵੱਡ ਵਡੇਰਿਆਂ ਨੂੰ, ਦੇਵੀ ਦੇਵਤਿਆਂ ਨੂੰ, ਸਾਧੂਆਂ ਨੂੰ, ਪੀਰਾਂ ਫਕੀਰਾਂ ਨੂੰ ਪੂਜਣ ਦੇ ਵਿੱਚ ਲੱਗਿਆ ਹੋਇਆ। ਤਾਂ ਹੀ ਸਤਿਗੁਰੂ ਕਹਿੰਦੇ ਆ, ਭਾਈ ਜੇ ਤੇਰੇ ਅਖੰਡ ਪਾਠ ਸਾਹਿਬ ਦਾ, ਸਹਿਜ ਪਾਠ ਦਾ, ਸੁਖਮਨੀ ਸਾਹਿਬ ਦੇ ਪਾਠ ਦਾ, ਜਪੇ ਹੋਏ ਨਾਮ ਦਾ, ਪੜ੍ਹੀ ਹੋਈ ਬਾਣੀ ਦਾ ਮੁੱਲ ਲੈਣਾ ਨਾ, ਤੇ ਤੈਨੂੰ ਇਹ ਔਗਣ ਤਿਆਗਣੇ ਪੈਣੇ ਨੇ। ਤਾਂ ਹੀ ਤੂੰ ਇਹਨਾਂ ਬੁਰਿਆਈਆਂ ਦੇ ਵਿੱਚੋਂ, ਇਹਨਾਂ ਔਗਣਾਂ ਦੇ ਵਿੱਚੋਂ ਬਾਹਰ ਨਿਕਲੇਗਾ, ਜੇ ਤੂੰ ਗੁਰੂ ਦੀ ਮੱਤ ਧਾਰਨ ਕਰੇਗਾ। ਇਸ ਲਈ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਜਦੋਂ ਜਪੁਜੀ ਸਾਹਿਬ ਸ਼ੁਰੂ ਹੁੰਦਾ ਨਾ, ਪਹਿਲੀ ਪੌੜੀ ਦੇ ਵਿੱਚ ਹੀ ਮੱਤ ਦਿੱਤੀ ਕਿ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਤੇ ਪ੍ਰਸ਼ਨ ਕੀਤੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਜਵਾਬ ਇੱਕੋ ਹੀ ਦੇਤਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਮਹਾਰਾਜ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਣਾ। ਹੁਣ ਕਿਹਾ ਸਤਿਗੁਰਾਂ ਨੇ, ਭਾਈ ਇੱਕ ਤਾਂ ਨਾਮ ਰੂਪੀ ਖੰਭ ਬਣਾ ਲੈ ਤੇ ਦੂਸਰੇ ਸਤ ਸੰਗਤ ਰੂਪੀ ਖੰਭ ਨੂੰ ਜੋੜਨਾ ਕਰ।